ਹਰਪ੍ਰੀਤ।
ਹਾਂਜੀ ਪਾਪਾ।
ਬੇਟੇ, ਆਪਣੀ ਵੱਡੀ ਭੈਣ ਨੂੰ ਦੇ ਕੇ ਉਹਨੂੰ ਕਹਿ ਤੋੜ ਇਹਨਾਂ ਨੂੰ।
ਠੀਕ ਆ ਪਾਪਾ। ਪਾਪਾ, ਟੁੱਟੀ ਨਹੀਂ ਦੀਦੀ ਕੋਲੋਂ।
ਟੁੱਟੀ? ਤੇ ਜਾਂ ਫਿਰ ਛੋਟੀ ਨੂੰ ਦੇ ਕੇ ਆ।
ਪਾਪਾ, ਟੁੱਟੀ ਨਹੀਂ ਦੀਦੀ ਕੋਲੋਂ।
ਟੁੱਟੀ ਨਹੀਂ? ਫਿਰ ਹੁਣ ਤੁਸੀਂ ਤੋੜੋ ਬੇਟਾ, ਤੁਸੀਂ ਤੋੜ ਕੇ ਦੇਖੋ।
ਪਾਪਾ, ਮੇਰੇ ਤੋਂ ਵੀ ਨਹੀਂ ਟੁੱਟਦੀ ਪਈ।
ਟੁੱਟਦੀ ਨਹੀਂ? ਚਲੋ ਠੀਕ ਹੈ ਬੇਟਾ, ਹੁਣ ਇਹਨੂੰ ਨਾ ਅਲੱਗ ਅਲੱਗ ਕਰ ਦਿਓ। ਆਹ ਲਓ। ਅਲੱਗ ਹੋ ਗਿਆ ਨਾ? ਆਹ ਲਓ ਬੇਟਾ, ਇਹ ਹੁਣ ਇਹਨਾਂ ਅਲੱਗ ਅਲੱਗ ਕਰਕੇ ਖੋਲ੍ਹਤੀਆਂ, ਠੀਕ ਆ? ਹੁਣ ਦੇਖੋ ਤੋੜ ਕੇ ਟੁੱਟਦੀ ਤੁਹਾਡੇ ਕੋਲ?
ਹਾਂ, ਠੀਕ ਹੈ, ਟੁੱਟ ਗਈ।
ਹਾਂ ਬੇਟਾ, ਇਹ ਤੁਹਾਨੂੰ ਨਾ ਸਮਝਾਉਣ ਵਾਸਤੇ ਮੈਂ ਕੀਤਾ ਸੀ ਸਾਰਾ ਕੁਝ। ਜਦੋਂ ਇਹ ਲੱਕੜਾਂ ਇਕੱਠੀਆਂ ਸੀਗੀਆਂ, ਤੁਹਾਡੇ ਕੋਲ ਨਾ ਵੱਡੀ ਦੀਦੀ ਕੋਲ ਟੁੱਟੀ, ਨਾ ਛੋਟੀ ਕੋਲ ਟੁੱਟੀ, ਨਾ ਤੇਰੇ ਕੋਲ ਟੁੱਟੀਆਂ, ਠੀਕ ਆ?
ਹਾਂਜੀ।
ਤੇ ਜਦੋਂ ਇਹ ਅਲੱਗ-ਅਲੱਗ ਕਰਤੀਆਂ, ਤੁਸੀਂ ਆਰਾਮ ਨਾਲ ਤੋੜਤੀ ਇਹਨਾਂ ਨੂੰ।
ਹਾਂਜੀ।
ਇਹਦਾ ਮਕਸਦ ਤੁਹਾਨੂੰ ਕੀ ਸਮਝਾਉਣ ਵਾਸਤੇ ਕੀਤੀ ਸੀ, ਵੀਡੀਓ ਬਣਾਈ ਆ। ਇਹਦਾ ਕਾਰਨ ਇਹੀ ਆ ਵੀ ਜਦੋਂ ਤਾਂ ਆਪਾਂ ਇਕੱਠੇ ਆ ਸਾਰੇ ਜਣੇ, ਤਾਂ ਆਪਾਂ ਨੂੰ ਕੋਈ ਨਹੀਂ ਤੋੜ ਸਕਦਾ, ਕੋਈ ਆਪਾਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਜਦੋਂ ਇਹ ਲੱਕੜਾਂ ਇਕੱਠੀਆਂ ਸੀਗੀਆਂ, ਇਹਨਾਂ ਨੂੰ ਤੁਸੀਂ ਨੁਕਸਾਨ ਨਹੀਂ ਪਹੁੰਚਾ ਸਕਦੇ, ਇਹਨਾਂ ਨੂੰ ਤੋੜ ਨਹੀਂ ਸਕਦੇ ਤੁਸੀਂ, ਠੀਕ ਆ? ਜਦੋਂ ਇਹ ਅਲੱਗ-ਅਲੱਗ ਹੋ ਗਈਆਂ, ਤੁਸੀਂ ਆਰਾਮ ਨਾਲ ਤੋੜਤੀ। ਇੱਦਾਂ ਹੀ ਜਦੋਂ ਆਪਾਂ ਅਸੀਂ ਜੀ ਆਪਣੇ ਘਰ 'ਚ ਇੱਕ ਇਕੱਠੇ ਆ, ਤੇ ਬਾਹਰਲਾ ਬੰਦਾ ਆਪਾਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਇਸ ਕਰਕੇ ਇਹਦਾ ਮਤਲਬ ਇਹੀ ਹੈ ਵੀ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ, ਆਪਸ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ, ਕਦੇ ਵੀ ਇੱਕ ਦੂਜੇ ਨਾਲ ਲੜਨਾ ਨਹੀਂ ਚਾਹੀਦਾ, ਹਮੇਸ਼ਾ ਇਕੱਠੇ ਰਹੋ।